ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਦਿਨ ਹੈਗਾ ਬੁੱਧਵਾਰ ਦਾ ਤੇ ਮੀਂਹ ਪੈ ਰਿਹਾ ਆਪਣੇ, ਤੇ ਆਪਾਂ ਸੋਚਿਆ ਕਿ ਅੱਜ ਆਪਾਂ ਘੀਏ ਦੇ ਕੋਫਤੇ ਬਣਾਈਏ। ਤੇ ਆਪਾਂ ਇੱਕ ਘੀਆ ਲੈ ਲਿਆ ਸੀਗਾ ਤੇ ਉਹਨੂੰ ਆਪਾਂ ਨੇ ਕੱਟ ਕੇ, ਚੀਰ ਕੇ ਉਹਨੂੰ ਕੱਦੂਕਸ਼ ਕਰ ਲਿਆ ਸੀ ਤੇ ਉਹਨੂੰ ਬੋਇਲ ਕਰਕੇ ਇੱਕ ਖੱਦਰ ਦੇ ਪੌਣੇ ਵਿੱਚ ਮਤਲਬ ਉਹਨੂੰ ਨਿਚੋੜ ਕੇ ਇੱਕ ਆਪਾਂ ਬਾਊਲ ਦੇ ਵਿੱਚ ਕੱਢ ਲਿਆ। ਤੇ ਇੱਥੇ ਆਪਾਂ ਨੇ ਘੀਏ ਦੇ ਨਾਲ ਨਾਲ ਇੱਕ ਪਿਆਜ਼ ਆ ਜਿਹੜਾ ਉਹ ਵੀ ਕੱਦੂਕਸ਼ ਕਰ ਲਿਆ ਸੀਗਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਇੱਧਰ ਆਪਾਂ ਨੇ ਕਹਾ ਕੜਾਹੀ ਆ ਜਿਹੜੀ ਉਹ ਗਰਮ ਹੋਣ ਲਈ ਗੈਸ ਦੇ ਉੱਤੇ ਰੱਖ ਦਿੱਤੀ ਸੀਗੀ ਕਿ ਥੋੜ੍ਹੀ ਜਿਹੀ ਪਹਿਲਾਂ ਗਰਮ ਹੋ ਜੂਗੀ, ਫਿਰ ਆਪਾਂ ਇੱਧਰ ਤਿਆਰੀ ਕਰ ਰਹੇ ਸੀਗੇ ਘੀਏ ਦੇ ਕੋਫਤੇ ਬਣਾਉਣ ਲਈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ ਲਾਈਕ ਬੇਸਣ, ਹਰੀ ਮਿਰਚ, ਨਮਕ, ਹਲਦੀ, ਗਰਮ ਮਸਾਲਾ ਤੇ ਸਾਰੇ ਮਟੀਰੀਅਲ ਐਡ ਕਰ ਲੈਣਾ। ਤੇ ਇੱਧਰ ਆਪਣੀ ਕੜਾਹੀ ਗਰਮ ਹੋ ਚੁੱਕੀ ਸੀ ਤੇ ਆਪਾਂ ਇਹਦੇ ਵਿੱਚ ਮਤਲਬ ਘਿਓ ਗਰਮ ਹੋਣ ਲਈ ਪਾ ਦਿੱਤਾ ਸੀਗਾ। ਤੇ ਇੱਧਰ ਆਪਾਂ ਨੇ ਸਾਰੇ ਮਸਾਲੇ ਪਾ ਕੇ ਇਹਨੂੰ ਹੁਣ ਮਿਕਸ ਕਰ ਲੈਣਾ। Then ਆਪਾਂ ਫਿਰ ਇਹਨਾਂ ਨੂੰ ਤਿਆਰ ਕਰਕੇ ਮਟੀਰੀਅਲ ਨੂੰ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਨ ਲਈ ਕੜਾਹੀ ਦੇ ਵਿੱਚ ਪਾਵਾਂਗੇ। ਤੇ ਇਹ ਜਿਹੜਾ ਮਟੀਰੀਅਲ ਤੁਸੀਂ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਇਹ ਬਸ ਥੋੜ੍ਹਾ ਜਿਹਾ ਪਾਣੀ ਪਾਣਾ ਤੇ ਫਿਰ ਮਤਲਬ ਇਹ ਮਟੀਰੀਅਲ ਰੈਡੀ ਹੋ ਜਾਊਗਾ। ਤੇ ਇੱਧਰ ਆਪਣੀ ਕੜਾਹੀ ਆ ਜਿਹੜੀ ਉਹ ਗਰਮ ਹੋ ਚੁੱਕੀ ਸੀਗੀ ਤੇ ਹੁਣ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਜਿਹੜੇ ਕਿ ਕੋਫਤੇ ਪਾਵਾਂਗੇ। ਤੇ ਜਦੋਂ ਇਹ ਥੋੜ੍ਹੇ ਜਿਹੇ ਮਤਲਬ ਗੋਲਡਨ ਬਰਾਊਨ ਹੋ ਜਾਣਗੇ, ਫਿਰ then ਆਪਾਂ ਇਹਨਾਂ ਦੀ ਜਿਹੜਾ ਕਿ ਸਾਈਡ ਚੇਂਜ ਕਰਾਂਗੇ। ਤੇ ਹੁਣ ਤੁਸੀਂ ਦੇਖੋ ਕਿ ਇਹਦੀ ਇੱਕ ਸਾਈਡ ਆ ਜਿਹੜੀ ਉਹ ਪੱਕ ਰਹੀ ਆ, ਮਤਲਬ ਕਿ ਪੱਕਣੇ ਸ਼ੁਰੂ ਹੋ ਗਏ ਨੇ। ਫਿਰ ਜਦੋਂ ਇਹ ਪੱਕ ਜਾਣਗੇ, then ਫਿਰ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਟਰਾਂਸਫਰ ਕਰ ਲਵਾਂਗੇ। ਇੱਧਰ ਅਵਿਰਾਜ ਸੋ ਰਿਹਾ ਸੀਗਾ ਤੇ ਅਸੀਂ ਇਹ ਬਣਾਏ ਸੀਗੇ ਥੋੜ੍ਹੇ ਜਿਹੇ ਮਤਲਬ ਕੋਫਤੇ। ਆਪਾਂ ਸਬਜ਼ੀ ਲਈ ਨਹੀਂ ਬਣਾਏ ਹੈਗੇ, ਜਸਟ ਆਪਾਂ ਨੇ ਸੋਚਿਆ ਸੀਗਾ ਕਿ ਮੀਂਹ ਪੈ ਰਿਹਾ ਤੇ ਆਪਾਂ ਥੋੜ੍ਹੇ ਜਿਹੇ ਚਲੋ ਕੁਛ ਡਿਫਰੈਂਟ ਖਾਂਦੇ ਹਾਂ। Then ਆਪਾਂ ਸੋਚਿਆ ਕਿ ਆਪਾਂ ਕੋਫਤੇ ਬਣਾਉਂਦੇ ਹਾਂ। Then ਆਪਾਂ ਕੋਫਤੇ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲਏ ਨੇ ਤੇ ਆਪਾਂ ਹੁਣ ਚਾਹ ਦੇ ਨਾਲ ਇਹਨੂੰ ਇੰਜੋਏ ਕਰਾਂਗੇ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ।